ਅੱਜ ਸਾਡੇ ਵਿੱਚ ਨੇ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਜੀ, ਜਿੱਥੇ ਉਹਨਾਂ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ।
ਤੁਹਾਡੇ ਸਾਹਮਣੇ ਹੈ, ਕਾਂਗਰਸ ਵਰਕਰਾਂ 'ਚ ਬਹੁਤ ਜੋਸ਼ ਹੈ ਔਰ ਲੁਧਿਆਣੇ 'ਚ ਅੱਜ ਤੋਂ ਬਾਅਦ ਸਿਰਫ ਕਾਂਗਰਸ ਰਹੇਗੀ, ਹੋਰ ਕੋਈ ਨਹੀਂ ਰਹੇਗਾ।
ਅਸੀਂ ਪੱਚੀ ਹਜ਼ਾਰ ਵੱਧ ਵੋਟਾਂ ਤੋਂ ਰਾਜੇ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਇੱਥੇ ਇੱਕ ਬਹੁਤ ਵਧੀਆ ਕੈਂਡੀਡੇਟ ਦਿੱਤਾ ਜਾਏਗਾ। ਕਾਂਗਰਸ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਜਿਸ ਤਰ੍ਹਾਂ ਲੋਕਾਂ ਨੇ ਆਪਣੀ ਜਗ੍ਹਾ ਜਗ੍ਹਾ ਸਟੇਜਾਂ ਲਗਾਈਆਂ ਹੋਈਆਂ ਨੇ ਰਾਜਾ ਵੜਿੰਗ ਦੇ ਸਵਾਗਤ ਦੇ ਲਈ।
ਕਾਂਗਰਸ ਵਰਕਰਾਂ ਦੇ ਵਿੱਚ ਔਰ ਦੇਖੋ, ਤੁਸੀਂ ਦੇਖ ਰਹੇ ਹੋ ਕਿੰਨੀ ਧੁੱਪ ਚਿਲਚਿਲਾਦੀ ਧੁੱਪ ਪੈ ਰਹੀ ਹੈ ਔਰ ਲੋਕਾਂ ਦੇ ਵਿੱਚ ਜੋਸ਼ ਹੈ ਔਰ
ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਔਰ ਆਪਣੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਕਮਾਂਡ ਹਾਈ ਕਮਾਂਡ ਦੀ ਝੋਲੀ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਪਾਈਆਂ ਜਾਣ।
ਕਾਂਗਰਸ ਦਾ ਇੱਕ ਇੱਕ ਵਰਕਰ ਇਕੱਠਾ ਹੈ, ਉਹ ਕਾਂਗਰਸ ਦੇ ਨਾਲ ਹੈ ਔਰ ਇੱਕ ਇੱਕ ਵਰਕਰ ਮਿਹਨਤ ਕਰਕੇ ਸਾਰੇ ਪੰਜਾਬ ਤੋਂ ਸਭ ਤੋਂ ਵੱਧ ਵੋਟ ਤੇ ਜਿਤਾ ਕੇ ਲਿਆਵਾਂਗੇ ਰਾਜਾ ਵੜਿੰਗ ਜੀ।
ਅੱਜ ਉਹਨਾਂ ਨੇ ਪਾਰਟੀ ਨਾਲ ਗੱਦਾਰੀ ਕਰਕੇ ਦੂਜੀ ਪਾਰਟੀ ਜੁਆਇਨ ਕਰ ਲਈ, ਜਿਹਨੂੰ ਸਾਰੀ ਉਮਰ ਗਾਲਾਂ ਕੱਢਦੇ ਰਹੇ। ਰਾਜਾ ਵੜਿੰਗ ਜੀ ਦਾ ਸਾਰੇ ਡਟ ਕੇ ਨਾਲ ਖੜੇ ਆ ਔਰ ਉਹਨਾਂ ਨੂੰ ਵਧੀਆ ਵੋਟਾਂ ਨਾਲ ਜਿਤਾ ਕੇ ਭੇਜਾਂਗੇ ਇੱਥੋਂ।
ਬਾਬਾ ਸਾਹਿਬ ਅੰਬੇਦਕਰ ਅਮਰ ਰਹੇ।
ONDUTYPUNJAAB LIVE ਦੇਖ ਰਹੇ ਦਰਸ਼ਕਾਂ ਦਾ ਮੈਂ ਮੁਸਕਾਨ ਸਵਾਗਤ ਕਰਦੀ ਹਾਂ। ਅੱਜ ਸਾਡੇ ਵਿੱਚ ਨੇ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਜੀ, ਜਿੱਥੇ ਉਹਨਾਂ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਦੇਖੋ ਮੌਕੇ ਦੀਆਂ ਤਸਵੀਰਾਂ। ਅੱਜ ਰਾਜਾ ਵੜਿੰਗ ਜੀ ਸਾਡੇ ਵਿੱਚ ਸਮਰਾਲਾ ਚੌਕ ਤੋਂ, ਜਿੱਥੇ ਇਹਨਾਂ ਦੀ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਦੇਖ ਸਕਦੇ ਹੋ ਤੁਸੀਂ। ਅੱਜ ਰਾਜਾ ਵੜਿੰਗ ਜੀ ਸਾਡੇ ਵਿੱਚ ਨੇ, ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ।
ਰਵੀ ਭਾਜੀ, ਗੱਡੀ ਕਿੱਥੇ ਖੜਾਈ ਆ? ਉੱਪਰ ਕਰ ਲਾ, ਉੱਪਰ ਕਰ ਲਾ, ਫੇਸ ਤੇ ਆ। ਚਲੋ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਮਾਨਕ ਜੀ, ਕੀ ਗੱਲ, ਨਾਰਾਜ਼ ਹੋ?
ਉਹ ਬਾਈ ਜੀ, ਸਤਿ ਸ਼੍ਰੀ ਅਕਾਲ, how you Sanjay ਭਈਆ?
ਕਹਿਣਾ ਹੈ ਤੁਹਾਡਾ ਰਾਜਾ ਵੜਿੰਗ ਜੀ ਬਾਰੇ?
ਤੁਹਾਡੇ ਸਾਹਮਣੇ ਹੈ, ਕਾਂਗਰਸ ਵਰਕਰਾਂ 'ਚ ਬਹੁਤ ਜੋਸ਼ ਹੈ ਔਰ ਲੁਧਿਆਣੇ 'ਚ ਅੱਜ ਤੋਂ ਬਾਅਦ ਸਿਰਫ ਕਾਂਗਰਸ ਰਹੇਗੀ, ਹੋਰ ਕੋਈ ਨਹੀਂ ਰਹੇਗਾ।
Thank you sir, thank you so much.
ਲਿਆਵਾਂਗੇ, ਦਲ ਬਦਲੂਆਂ ਨੂੰ ਭਜਾਵਾਂਗੇ।
ਸਰ, ਕੀ ਕੁਝ
ਹਾਏ, ਸਤਿ ਸ਼੍ਰੀ ਅਕਾਲ, how you? ਠੀਕ ਠਾਕ ਹੋ ਸਾਰੇ? ਅ, ਆਪ ਸਭ ਦੇਖੋ ਕਿ यहाँ पे ਰਾਜਾ ਵੜਿੰਗ ਜੀ ਦਾ ਕਿੰਨਾ ਅ, ਜੀ ਭਰਵਾਂ ਸਵਾਗਤ ਹੈ ਤੇ ਸਾਰਾ ਲੁਧਿਆਣਾ ਸ਼ਹਿਰ ਪੱਬਾ ਪਾਰ ਹੋਇਆ ਪਿਆ ਤੇ ਤੁਸੀਂ ਦੇਖੋਗੇ ਇੱਕ ਤਰਫਾ ਜਿੱਤ ਹੋਗੀ। ਰਾਜਾ ਵੜਿੰਗ ਅ, ਆ ਮੇਰਾ ਵੱਡਾ ਵੀਰ ਹੈ ਤੇ ਉਹ ਲ- ਘੱਟ ਤੋਂ ਘੱਟ ਨਹੀਂ ਤਾਂ ਇੱਕ ਲੱਖ ਵੋਟਾਂ ਤੋਂ ਜਿੱਤਿਆ ਹੋਊਗਾ ਤੇ ਸੈਂਟਰ ਹਲਕਾ ਅਸੀਂ ਪੱਚੀ ਹਜ਼ਾਰ ਵੱਧ ਵੋਟਾਂ ਤੋਂ ਰਾਜੇ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
Thank you sir, thank you.
Pleasure, pleasure mine.
ਸਤਿ ਸ਼੍ਰੀ ਅਕਾਲ ਸਰ। ਤੁਹਾਨੂੰ ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ?
ਰਾਜਾ ਵੜਿੰਗ ਜਿੱਤੂਗਾ ਜੀ, ਕੋਈ ਸ਼ਰਤ ਲਾਵੇ ਲਾ ਲਾਂਗੇ ਜੀ।
ਓਕੇ ਸਰ। ਹਾਂਜੀ ਸਰ, ਤੁਹਾਡਾ ਕੀ ਕੁਝ ਕਹਿਣਾ?
ਕਾਂਗਰਸ ਪਾਰਟੀ ਇੱਥੋਂ ਜਿੱਤ ਹਾਸਿਲ ਕਰੇਗੀ। ਇਹ ਸਾਰਿਆਂ ਨੂੰ ਉਮੀਦ ਸੀ ਕਿ ਇੱਥੇ ਇੱਕ ਬਹੁਤ ਵਧੀਆ ਕੈਂਡੀਡੇਟ ਦਿੱਤਾ ਜਾਏਗਾ। ਕਾਂਗਰਸ ਪਾਰਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਨੇ ਰਾਜਾ ਵੜਿੰਗ ਨੂੰ ਇਸ ਚੋਣ ਮੁਹਿੰਮ ਦੇ ਵਿੱਚ ਭੇਜ ਕੇ ਸਾਡੇ ਕਾਂਗਰਸੀਆਂ ਦਾ ਉਤਸ਼ਾਹ ਭਰਿਆ। ਅਸੀਂ ਹਾਈ ਕਮਾਂਡ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਕਿ ਸਾਨੂੰ ਰਾਜਾ ਵੜਿੰਗ ਵਰਗਾ ਇਮਾਨਦਾਰ ਸੂਝਵਾਨ ਨੇਤਾ ਮਿਲਿਆ, ਜੋ ਕਿ ਦੁੱਖ ਸੁੱਖ ਵਿੱਚ ਨਾਲ ਖੜਨ ਦਾ ਸਾਡੇ ਵਰਕਰਾਂ ਦੀ ਉਤਸ਼ਾਹ ਬਣੇਗਾ।
Thank you sir, thank you. ਦੋ ਮਿੰਟ ਸਰ, ਉਹ ਮੇਰੇ ਨਾਲ।
ਉਹ ਥੋੜਾ ਟੈਕਨੀਕਲ ਉਹ ਇਸ ਤਰ੍ਹਾਂ ਫਸੀ ਹੋਈ ਹੈ ਯਾਰ। ਉਹ ਬਾਈ ਤਾਰ ਤਾਂ ਛੱਡ ਦੇ ਬਾਈ ਜੀ, ਤਾਰ ਛੱਡ ਦੇ
ਸਰ, ਮਾਈਕ ਅੱਗੇ ਕਰੋ।
आया हूँ कि तीस साल के लिए आया हूँ।
ਉਹ ਪੱਪੀ ਪ੍ਰੈਸ਼ਰ ਜੋ ਕਹਿ ਰਹੇ ਕਿ
ਰਾਜਾ ਵੜਿੰਗ ਜੀ ਨੂੰ ਇੰਨਾ ਹੌਸਲਾ ਮਿਲਿਆ ਅੱਜ ਦੇ ਕੰਮ ਤੋਂ ਕਿ ਰਾਜਾ ਜੀ ਪੂਰੇ ਖੁਸ਼ ਨਜ਼ਰ ਸਾਹਮਣੇ ਤੁਸੀਂ ਦੇਖੋ, ਰਾਜਾ ਵੜਿੰਗ ਸਵਾਰ ਹੈ, ਓਪਨ ਜੀਪ ਦੇ ਵਿੱਚ ਰਾਜਾ ਵੜਿੰਗ ਸਵਾਰ ਹੈ।
ਮੇਰੇ ਨਾਲ ਨਾਲ ਪਿਆ।
ਸਤਿ ਸ਼੍ਰੀ ਅਕਾਲ ਜੀ ਮੈਡਮ।
ਸਰ, ਕੀ ਕੁਝ ਕਹਿਣਾ ਹੈ ਤੁਹਾਡਾ? ਅੱਜ ਰਾਜਾ ਵੜਿੰਗ ਜੀ ਸਾਡੇ ਵਿੱਚ ਆਏ।
ਦੇਖੋ ਮੈਡਮ ਜੀ, ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਉਮੀਦ ਕਰਦੇ ਹਾਂ ਕਿ ਰਾਜਾ ਵੜਿੰਗ ਜੀ ਆਪਣੇ ਰਾ- ਲੁਧਿਆਣਾ ਜ਼ਿਲ੍ਹੇ ਤੋਂ ਜਿੱਤ ਕੇ ਜਾਣਗੇ, ਪੂਰੀ ਉਮੀਦ ਕਰ ਰਹੇ ਹਾਂ। ਲੋਕਾਂ 'ਚ ਜੋਸ਼ ਵੀ ਹੈ ਤੇ ਹਮੂਰਾ ਵੀ ਹੈ। ਦੇਖੋ, ਲੋਕਾਂ ਦਾ ਸਾਥ ਮਿਲ ਰਿਹਾ ਹੈ, ਮਾਰਕੀਟ ਦੇ ਵਿੱਚ ਲੋਕ ਕਾਫਲੇ ਨਾਲ ਜੁੜ ਰਹੇ ਹੈ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਰਾਜਾ ਵੜਿੰਗ ਜੀ ਨੂੰ ਲੁਧਿਆਣਾ ਜ਼ਿਲ੍ਹੇ ਵਾਸਤੇ ਐਮਪੀ ਬਣਾ ਕੇ ਸੰਸਦ 'ਚ ਭੇਜੋ। ਬਹੁਤ ਬਹੁਤ ਧੰਨਵਾਦ।
ਵੀਰਾਂ, ਅੱਜ ਰਾਜਾ ਵੜਿੰਗ ਜੀ ਸਾਡੇ ਵਿੱਚ ਆਏ ਹੋਏ ਨੇ ਤੇ ਮੋ- ਹਰ ਜਗ੍ਹਾ ਸਾਨੂੰ ਸਟੇਜ ਲੱਗੇ ਹੋਏ ਦਿਖਾਈ ਦੇ ਰਹੇ ਨੇ। ਜਿਵੇਂ ਕਿ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੀ ਜਗ੍ਹਾ ਜਗ੍ਹਾ ਸਟੇਜਾਂ ਲਗਾਈਆਂ ਹੋਈਆਂ ਨੇ ਰਾਜਾ ਵੜਿੰਗ ਦੇ ਸਵਾਗਤ ਦੇ ਲਈ, ਅਤੇ ਇਹਨਾਂ ਹੀ ਚੀਜ਼ਾਂ ਦੇ ਨਾਲ ਲੋਕਾਂ ਦੇ ਵਿੱਚ ਸਾਨੂੰ ਨਵੇਂ ਹੀ ਤਰੀਕੇ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਵੋਟਾਂ ਦੇ ਪ੍ਰਤੀ। ਆਓ ਕਰਦੇ ਹਾਂ ਲੋਕਾਂ ਦੇ ਨਾਲ ਜਨ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ, ਬਹੁਤ ਜੋਸ਼ ਹੈ, ਜੋਸ਼ ਹੈ ਸਾਰੀ ਕਾਂਗਰਸ ਵਰਕਰਾਂ ਦੇ ਵਿੱਚ। ਔਰ ਦੇਖੋ, ਤੁਸੀਂ ਦੇਖ ਰਹੇ ਹੋ ਕਿੰਨੀ ਧੁੱਪ ਚਿਲਚਿਲਾਲੀ ਧੁੱਪ ਪੈ ਰਹੀ ਹੈ ਔਰ ਲੋਕਾਂ ਦੇ ਵਿੱਚ ਜੋਸ਼ ਹੈ, ਔਰ ਇੱਕ ਵੀ ਬੰਦਾ ਦੇਖੋ ਛਾਂ ਦੇ ਵਿੱਚ ਨਹੀਂ ਖੜਾ ਔਰ ਜੋਸ਼ ਹੈ। ਉੱਥੇ ਤੱਕ ਸਮਰਾਲਾ ਚੌਂਕ ਤੋਂ ਲੈ ਕੇ ਬਾਬਾ ਥਾਨ ਸਿੰਘ ਚੌਂਕ ਆਪਾਂ ਖੜੇ ਹਾਂ, ਲੋਕਾਂ ਦੇ ਵਿੱਚ ਜੋਸ਼ ਹੈ ਆਪਣੇ ਲੀਡਰ ਦੇ ਪ੍ਰਤੀ, ਕਾਂਗਰਸ ਦੇ ਪ੍ਰਤੀ। ਔਰ ਇੱਕ ਇਹ ਜੋਸ਼ ਇਸ ਕਰਕੇ ਵੀ ਹੈ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਪਾਲਿਸੀਆਂ ਦੇ, ਸਰਕਾਰ ਦੀ ਪਾਲਿਸੀਆਂ ਦੇ ਖਿਲਾਫ ਇੱਕ ਰੋਸ਼ ਵੀ ਹੈ। ਇਸ ਕਰਕੇ ਇਹ ਜਿਹੜਾ ਹੁਜੂਮ ਤੁਸੀਂ ਦੇਖ ਰਹੇ ਹੋ ਔਰ ਨਜ਼ਾਰਾ ਤੁਹਾਡੇ ਸਾਹਮਣੇ ਹੈ।
Thank you so much sir. ਕਿੱਦਾਂ ਲੱਗ ਰਿਹਾ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ। ਕਾਂਗਰਸੀ ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ, ਕਿਉਂਕਿ ਥੋੜ੍ਹੀ ਜਿਹੀ ਟਿਕਟ ਆਪਣੀ ਲੇਟ ਜ਼ਰੂਰ ਹੋ ਗਈ ਆ, ਪਰ ਓਨਾ ਹੀ ਜ਼ਿਆਦਾ ਉਤਸ਼ਾਹ ਕਾਂਗਰਸ ਵਰਕਰਾਂ 'ਚ। ਹੁਣ ਰਾਜਾ ਵੜਿੰਗ ਜੀ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਵੀ ਨੇ, ਉਹ ਇੱਥੇ ਆਏ ਨੇ। ਸਾਰੀ ਕਾਂਗਰਸ ਇਕਜੁੱਟ ਹੋ ਕੇ ਇਹਨਾਂ ਨੂੰ ਜਿਤਾਉਣ 'ਚ ਜ਼ੋਰ ਲਗਾ ਰਹੇਗੀ। ਦੇਖੋ ਕਿੰਨੀ ਧੁੱਪ 'ਚ ਵਰਕਰਾਂ 'ਚ ਕਿੰਨਾ ਉਤਸ਼ਾਹ ਹੈ, ਜਿਹੜਾ ਸਾਰੇ ਵਰਕਰ ਇੰਨੀ ਧੁੱਪ ਦੇ ਵਿੱਚ ਵੀ ਖੜੇ ਨੇ, ਕਿੰਨੀਆਂ ਸਟੇਜਾਂ ਲਗਾ ਕੇ ਸਾਰੇ ਉਹਨਾਂ ਦਾ welcome ਕਰਨ ਲਈ ਖੜੇ ਨੇ, ਔਰ ਸਾਰੇ ਇਦਾਂ ਹੀ ਜੋਸ਼ ਨਾਲ ਉਹਨਾਂ ਨੂੰ ਵੋਟਾਂ ਪਾਉਣਗੇ ਔਰ ਕਾਫੀ ਲੀਡ ਤੋਂ ਜਿੱਤਣਗੇ।
Thank you sir.
ਮੈਂ ਪਿੰਕੀ ਅਰੋੜਾ, ਮਹਿਲਾ ਕਾਂਗਰਸ ਵਾਈਸ ਪ੍ਰੈਜ਼ੀਡੈਂਟ। ਅੱਜ ਜੋ ਕਾਂਗਰਸ ਦੇ ਵਿੱਚ ਇੰਨਾ ਪਿਆਰ ਦੇਖਿਆ, ਅੱਜ ਦੇਖੋ ਕਿੰਨਾ ਪਿਆਰ ਕਾਂਗਰਸ ਕਰ ਰਹੀ ਹੈ। ਆਉਣ ਵਾਲੇ ਟਾਈਮ ਤੇ ਹੀ ਕਾਂਗਰਸ ਆਏਗੀ। ਇੰਨਾ ਹੀ ਮੈਂ ਕਹਿੰਦੇ, ਹਰ ਵਰਕਰ ਦੇਖੋ ਬੀਜੇਪੀ ਤੋਂ ਵੀ ਨਾਰਾਜ਼ ਹੋ ਗਏ ਨੇ, ਆਪ ਤੋਂ ਵੀ ਨਾਰਾਜ਼ ਹੋ ਚੁੱਕੇ ਨੇ, ਕਾਂਗਰਸ ਪਾਰਟੀ ਨਾਲ ਅੱਜ ਪਿਆਰ ਕੀਤਾ, ਠਾਠਾਂ ਮਾਰਦਾ ਇਕੱਠ ਅਸੀਂ ਤੁਸੀਂ ਅੱਜ ਦੇਖ ਰਹੇ ਹੋ ਰਾਜਾ ਵੜਿੰਗ ਜੀ ਨਾਲ ਕਿੰਨਾ ਇਕੱਠ ਹੈ। ਮੈਂ ਇੰਨਾ ਹੀ ਕਹਿ ਕੇ, ਜਿੱਥੇ ਵੀ ਸਾਡੇ ਰਾਜਾ ਵੜਿੰਗ ਜੀ ਸਾਡੀ ਉਹ ਲਗਾਉਣਗੇ ਡਿਊਟੀ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਔਰ ਆਪਣੇ ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਕਮਾਂਡ ਹਾਈ ਕਮਾਂਡ ਦੀ ਝੋਲੀ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਪਾਂਗੇ। ਜੈ ਹਿੰਦ, ਜੈ ਭਾਰਤ।
ਰਾਜਾ ਵੜਿੰਗ ਜੀ ਆ ਰਹੇ ਹਾਂ, ਅਸੀਂ ਪੂਰੀ ਬਹੁਮਤ ਨਾਲ ਉਹਨਾਂ ਨੂੰ ਕਾਂਗਰਸ ਪਾਰਟੀ ਤੋਂ ਜਿਤਾ ਕੇ ਹੀ ਭੇਜਾਂਗੇ, ਫਤਿਹ ਕਰਕੇ ਭੇਜਾਂਗੇ।
ਸਾਡੇ ਕਾਂਗਰਸ ਪਾਰਟੀ ਦੇ ਵਰਕਰਾਂ 'ਚ ਬਹੁਤ ਵੱਡਾ ਜੋਸ਼ ਭਰਿਆ। ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਲੁਧਿਆਣੇ ਭੇਜਿਆ। ਕਾਂਗਰਸ ਦਾ ਇੱਕ ਇੱਕ ਵਰਕਰ ਇਕੱਠਾ ਹੈ, ਉਹ ਕਾਂਗਰਸ ਦੇ ਨਾਲ ਹੈ ਔਰ ਇੱਕ ਇੱਕ ਵਰਕਰ ਮਿਹਨਤ ਕਰਕੇ ਸਾਰੇ ਪੰਜਾਬ ਚੋਂ ਸਭ ਤੋਂ ਵੱਧ ਵੋਟ ਤੇ ਜਿਤਾ ਕੇ ਲਿਆਵਾਂਗੇ। ਰਾਜਾ ਵੜਿੰਗ ਦੀ ਸਭ ਤੋਂ ਵੱਡੀ ਜਿੱਤ ਹੋਏਗੀ।
Thank you.
ਸਰ, ਰਾਜਾ ਵੜਿੰਗ ਜੀ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਸਾਡੇ ਵਿੱਚ ਨੇ, ਕਿੱਦਾਂ ਦਾ ਲੱਗ
ਦੇਖੋ ਜੀ, ਇੱਥੋਂ ਬਿੱਟੂ ਜੀ ਹਮੇਸ਼ਾ ਕਾਂਗਰਸ ਤੋਂ ਖੜਦੇ ਸੀ, ਸਾਰੇ ਖੁੱਲ ਕੇ ਸਪੋਰਟ ਕਰਦੇ ਸੀ ਉਹਨਾਂ ਦੀ। ਅੱਜ ਉਹਨਾਂ ਨੇ ਪਾਰਟੀ ਨਾਲ ਗੱਦਾਰੀ ਕਰਕੇ ਦੂਜੀ ਪਾਰਟੀ ਜੁਆਇਨ ਕਰ ਲਈ, ਜਿਹਨੂੰ ਸਾਰੀ ਉਮਰ ਗਾਲਾਂ ਕੱਢਦੇ ਰਹੇ। ਰਾਜਾ ਵੜਿੰਗ ਜੀ ਦਾ ਸਾਰੇ ਡਟ ਕੇ ਨਾਲ ਖੜੇ ਆ ਔਰ ਉਹਨਾਂ ਨੂੰ ਵਧੀਆ ਵੋਟਾਂ ਨਾਲ ਜਿਤਾ ਕੇ ਭੇਜਾਂਗੇ ਇੱਥੋਂ।
ਤੁਹਾਨੂੰ ਸਰ ਇਸ ਬਾਰੇ ਕੀ ਕਹਿਣਾ ਹੈ ਕਿ ਜਿੱਦਾਂ ਬਿੱਟੂ ਜੀ ਨੇ ਆਪਣੀ ਪਾਰਟੀ ਚੇਂਜ ਕਰ ਲਈ ਹੈ?
ਦੇਖੋ ਜੀ, ਗੱਦਾਰਾਂ ਨੂੰ ਲੋਕ ਇੱਥੇ ਸਬਕ ਸਿਖਾਣਗੇ ਚੰਗੀ ਤਰ੍ਹਾਂ ਲੁਧਿਆਣੇ ਦੇ ਲੋਕ, ਜਿਹੜੇ ਮਿੰਟ ਬਾਅਦ ਪਾਰਟੀਆਂ ਚੇਂਜ ਕਰਦੇ ਆ ਨਾ। ਦੇਖੋ ਜੀ, Public ਦਾ ਤੁਸੀਂ ਦੇਖ
Thank you sir. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕੀ ਕੁਝ ਕਹਿਣਾ ਹੈ ਤੁਹਾਡਾ ਇਸ ਬਾਰੇ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਤੇ ਲੁਧਿਆਣਾ ਅ, ਲੋਕ ਸਭਾ ਤੋਂ ਅ, ਸਾਡੇ ਪ੍ਰਤਿਆਸ਼ੀ ਰਾਜਾ ਵੜਿੰਗ ਜੀ ਪਹੁੰਚੇ ਹੈ। ਤੁਸੀਂ ਵਰਕਰਾਂ ਦਾ ਜੋਸ਼ ਦੇਖ ਸਕਦੇ ਹੋ ਕਿ ਠਾਠਾ ਮਾਰਦਾ ਇਕੱਠ ਰਾਜਾ ਵੜਿੰਗ ਜੀ ਦੀ ਸਵਾਗਤ ਦੇ ਵਿੱਚ ਉਮੜਿਆ। ਸੋ ਬਿਲਕੁਲ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚਾਰ ਜੂਨ ਨੂੰ ਰਿਜ਼ਲਟ ਆਣਾ ਹੈਗਾ, ਉਦੋਂ ਰਾਜਾ ਵੜਿੰਗ ਜੀ ਦੇ ਹੱਕ ਦੇ ਵਿੱਚ ਵੋਟਾਂ ਪੈ ਕੇ ਉਹ ਬਿਲਕੁਲ ਉਹ ਸੰਸਦ ਦੇ ਵਿੱਚ ਅ, ਲੁਧਿਆਣਾ ਵਾਲੇ ਭੇਜਣਗੇ।
Thank you sir, thank you.
Baba Saheb Ambedkar, Baba Saheb Ambedkar ਅਮਰ ਰਹੇ।
ਕੋਈ ਨਹੀਂ, ਆਪਾਂ ਨਾਰਾ ਦੇਖ ਸਕਦੇ ਹੋ ਕਿ ਆਪਣੇ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਦੱਸੂਗਾ।
ਅਸੀਂ ਅੱਜ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੂੰ ਅੱਜ ਕਾਂਗਰਸ ਨੇ ਟਿਕਟ ਦਿੱਤੀ ਹੈ, ਲੁਧਿਆਣਾ ਪਹੁੰਚੇ ਆ, ਉਹ ਪਹਿਲੀ ਵਾਰ ਪਹੁੰਚੇ ਆ ਔਰ ਆਸ ਕਰਦੇ ਆ ਕਿ ਜਿਹੜੀ ਕਾਂਗਰਸ ਦੀ ਟੀਮ ਆ ਉਹਨਾਂ ਨਾਲ ਤਹਿ ਦਿਲੋਂ ਤੁਰੇਗੀ।
Thank you. ਸਾਡੇ ਵਿੱਚ ਨੇ ਕਾਂਗਰਸ ਪਾਰਟੀ ਦੇ ਤੁਹਾਡੇ ਕੀ
ਅਸੀਂ ਅ, ਲੁਧਿਆਣਾ ਤੋਂ ਰਾਜਾ ਬ- ਰਾਜਾ ਵੜਿੰਗ ਜੀ ਨੂੰ ਟਿਕਟ ਦਿੱਤੀ, ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ। ਅਸੀਂ ਉਹਨਾਂ ਦੇ ਨਾਲ ਹੁਮ ਹੁਮਾ ਕੇ ਸਾਰੇ ਉਹਨਾਂ ਦੀ ਨਾਲ ਉਹਨਾਂ ਦੇ ਚੱਲਾਂਗੇ।
ਰਾਜਾ ਵੜਿੰਗ ਜੀ ਸਾਡੇ ਵਿੱਚ।
ਬਹੁਤ ਵਧੀਆ ਲੱਗਾ ਜੀ, ਸਾਡੇ ਦੇਸ਼ 'ਚ ਆਏ ਸੀ, ਬਹੁਤ ਵਧੀਆ ਨੇਚਰ ਸੀਗਾ ਭਾਈ ਦਾ, ਬਹੁਤ ਜ਼ਿਆਦਾ ਭੀੜ ਸੀਗੀ, ਸਾਨੂੰ ਖੁਸ਼ੀ ਹੋਏਗੀ ਤੇ ਜਿੱਤੇਗਾ ਤਾਂ ਅਸੀਂ ਬਹੁਤ ਵਧੀਆ।
ਆਪਣੇ ਆਉਣ ਤੇ ਵਧੀਆ ਗੱਲ।
ਵਧੀਆ ਗੱਲ ਹੈ ਜੀ ਸਾਡੀ।
ਅਸੀਂ ਤਾਂ ਇਹੀ ਕਹਿੰਦੇ ਆ ਕਿ ਸਾਨੂੰ ਕਾਂਗਰਸ ਸਰਕਾਰ ਚਾਹੀਦੀ ਆ। ਅਸੀਂ ਕੱਟੜ ਸ਼ੁਰੂ ਤੋਂ ਹੀ ਕੱਟੜ ਕਾਂਗਰਸੀਏ ਆ, ਖੁਸ਼ੀ ਚਾਹੀਦੀ ਆ, ਬਹੁਤ ਬੰਦੇ ਵਧੀਆ ਨੇ।
ਸਾਨੂੰ ਬਹੁਤ
ਚਾਹੂਗਾ ਕਿ ਦੇਸ਼ ਵਧੀਆ ਹੋ ਜੇ।
ਹਾਂਜੀ, ਬਸ ਆਪ ਪਾਰਟੀ ਨੇ ਇਸ ਟਾਈਮ ਕੁਛ ਨਹੀਂ ਕੀਤਾ ਜੀ ਸਾਡੇ ਵਾਸਤੇ, ਤਾਂ ਕਰਕੇ।
ਅੱਜ ਅਸੀਂ ਤੁਹਾਨੂੰ ਦਿਖਾਇਆ ਰਾਜਾ ਵੜਿੰਗ ਦਾ ਰੋਡ ਸ਼ੋਅ ਅਤੇ ਜਿਸ ਦੇ ਵਿੱਚ ਲੋਕਾਂ ਦੇ ਵਿੱਚ ਸਾਨੂੰ ਉਤਸ਼ਾਹ ਦੇਖਣ ਨੂੰ ਮਿਲਿਆ। ਇੱਦਾਂ ਦੀਆਂ ਹੋਰ ਲੇਟੈਸਟ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮੇਰੇ ਨਾਲ ਨੇ ਕੈਮਰਾਮੈਨ ਬੱਲੂ।